ਦਾ ਜਨਮ ਹੋਇਆ ਤੇ ਸਾਡਾ ਇਤਿਹਾਸ ਕਹਿੰਦੇ, ਮਹਾਰਾਜ ਕਹਿੰਦੇ ਬਿਧੀ ਚੰਦ ਬੈਠੋ ਆਸਾ ਕੀ ਵਾਰ ਦਾ ਭੋਗ ਪੈਂਦਾ ਤੇ ਫਿਰ ਆਪਾਂ ਮਹਿਲਾਂ 'ਚ ਚੱਲਦੇ ਆਂ। ਸਤਿਗੁਰੂ ਦਰਬਾਰ ਸਾਹਿਬ ਤੋਂ ਉੱਠਦੇ ਆ, ਮਹਿਲਾਂ ਦੇ ਅੰਦਰ ਘਰੇ ਜਾਂਦੇ ਨੇ ਤੇ ਨਿੱਕੇ ਜਿਹੇ ਬੱਚੇ ਨੂੰ ਲਿਆ ਕੇ ਮਹਾਰਾਜ ਦੇ ਹੱਥਾਂ ਤੇ ਧਰ ਦਿੱਤਾ ਜਾਂਦਾ ਹੈ। ਤੇ ਜਦੋਂ ਮਹਾਰਾਜ ਆਪਣੇ ਬੱਚੇ ਦਾ ਮੁਖ ਵੇਖਣ ਲੱਗੇ ਨਾ, ਗੁਰੂ ਤੇਗ ਬਹਾਦਰ ਸਾਹਿਬ ਦਾ ਅਜੇ ਕੁਝ ਘੜੀਆਂ ਹੋਈਆਂ ਨੇ ਜਨਮ ਨੂੰ, ਤੇ ਸਾਡਾ ਇਤਿਹਾਸ ਕਹਿੰਦੇ ਆਪਣੇ ਬੱਚੇ ਦਾ ਮੁਖ ਚੁੰਮਿਆ ਛੇਵੇਂ ਪਾਤਸ਼ਾਹ ਨੇ ਤੇ ਚਰਨਾਂ ਵਾਲੇ ਪਾਸੇ ਆਪਣਾ ਸੀਸ ਵੀ ਝੁਕਾਇਆ, ਜਿਹੜਾ ਸਾਡਾ ਇਤਿਹਾਸ ਕਹਿੰਦੇ। ਭਾਈ ਬਿਧੀ ਚੰਦ ਜੀ ਕਹਿੰਦੇ ਮਹਾਰਾਜ ਚਾਰ ਪੁੱਤਰ ਤੁਹਾਡੇ ਘਰੇ ਪਹਿਲਾਂ ਵੀ ਜਨਮ ਲੈ ਕੇ ਆਏ, ਇਹਨਾਂ ਦਾ ਤੁਸੀਂ ਮੱਥਾ ਵੀ ਪਿਆਰ ਨਾਲ ਚੁੰਮਿਆ, ਸਾਨੂੰ ਐਂ ਲੱਗਾ ਤੁਸੀਂ ਇਹਨਾਂ ਵਾਲੇ ਪਾਸੇ ਨੂੰ ਸੀਸ ਵੀ ਝੁਕਾਇਆ। ਮਹਾਰਾਜ ਜੇ ਤੇ ਚੰਗੇ ਸਿੱਖ ਬਣਨਗੇ ਤੇ ਕਦੇ ਗੁਰੂ ਆਪਣੇ ਸਿੱਖ ਅੱਗੇ ਸੀਸ ਨਹੀਂ ਝੁਕਾਉਂਦਾ। ਜੇ ਬਹੁਤ ਆਗਿਆਕਾਰੀ ਤੁਹਾਡੇ ਸੁਪੁੱਤਰ ਨਿਕਲਣਗੇ, ਕਦੇ ਪਿਓ ਵੀ ਪੁੱਤਰ ਅੱਗੇ ਸੀਸ ਨਹੀਂ ਝੁਕਾਉਂਦਾ। ਮਹਾਰਾਜ ਕੀ ਗੱਲ ਹੈ? ਤੇ ਗੁਰੂ ਸਾਹਿਬ ਨੇ ਮਹਾਰਾਜ ਦੇ ਬਚਪਨ 'ਚ ਹੀ ਕਹਿ ਦਿੱਤਾ ਸੀ, ਜਨਮ ਲੈਂਦਿਆਂ ਸਾਰ ਹੀ ਬਿਧੀ ਚੰਦ ਇਸ ਸਾਡੇ ਪੁੱਤਰ ਨੇ ਇਬਾਦਤ ਤੋਂ ਲੈ ਕੇ ਸ਼ਹਾਦਤ ਤੱਕ ਦਾ ਸਫ਼ਰ ਤੈਅ ਕਰਨਾ ਹੈ। ਇਸ ਸਰੀਰ 'ਚ ਇੱਕ ਦਿਨ ਗੁਰੂ ਨਾਨਕ ਸਾਹਿਬ ਦੀ ਜੋਤ ਟਿਕਣੀ ਹੈ ਤੇ ਜਿਹੜਾ ਗੁਰੂ ਉਸ ਸਮੇਂ ਇਹਨਾਂ ਨੂੰ ਗੱਦੀ ਦੇਵੇਗਾ ਉਹ ਇਹਨਾਂ ਨੂੰ ਨਮਸਕਾਰ ਨਹੀਂ ਕਰ ਸਕੇਗਾ। ਔਰ ਇਤਿਹਾਸ ਅੱਗੇ ਫੋਲਿਓ ਹੋਇਆ ਵੀ ਇਸੇ ਤਰ੍ਹਾਂ। ਮਹਾਰਾਜ ਕਹਿੰਦੇ ਅਸੀਂ ਸਰੀਰ ਨੂੰ ਕਦੇ ਨਮਸਕਾਰ ਨਹੀਂ ਕਰਦੇ, ਮਹਾਰਾਜ ਕਹਿੰਦੇ ਇਹਨਾਂ ਦੀ ਕਰਨੀ ਨੂੰ ਅਸੀਂ ਨਮਸਕਾਰ ਕੀਤੀ ਹੈ। ਚਲੋ ਜੀ ਸਮਾਂ ਅੱਗੇ ਚੱਲਦਾ, ਮਹਾਰਾਜ ਦੀ 5.5 ਸਾਲ ਦੀ ਉਮਰ ਹੈ ਤੇ ਮਹਾਰਾਜ ਦੇ ਵੱਡੇ ਬੇਟੇ ਦਾ ਵਿਆਹ ਬਾਬੇ ਸੂਰਜਮੱਲ ਜੀ ਦਾ ਤੇ ਬਰਾਤ ਤੁਰਨੀ ਹੈ। ਧਿਆਨ ਦੇ ਕੇ ਬੇਨਤੀ ਸੁਣਿਓ, ਗੁਰੂ ਤੇਗ ਬਹਾਦਰ ਸਾਹਿਬ ਦੇ ਪਰਿਵਾਰ ਦੀ ਕਿੱਡੀ ਵੱਡੀ ਕੁਰਬਾਨੀ ਹੈ। ਬਰਾਤ 'ਚ ਮਾਤਾ ਨਾਨਕੀ ਜੀ ਦੀ ਕੁੱਖ ਤੋਂ ਜਨਮ ਹੋਇਆ, ਪ੍ਰਕਾਸ਼ ਹੋਇਆ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ। ਤੇ 5.5 ਸਾਲ ਦੀ ਉਮਰ ਤੇ ਆਪਣੇ ਵੱਡੇ ਭਰਾ ਦੀ ਬਰਾਤ 'ਚ ਗੁਰੂ ਤੇਗ ਬਹਾਦਰ ਸਾਹਿਬ ਜਾ ਰਹੇ। ਚਲੋ ਬਹੁਤ ਇਤਿਹਾਸਕਾਰ ਕਹਿੰਦੇ ਨਾਮ ਪਹਿਲਾਂ ਤਿਆਗਮੱਲ ਰੱਖਿਆ ਸੀ, ਕਈ ਕਹਿੰਦੇ ਸ਼ੁਰੂ ਤੋਂ ਹੀ ਤੇਗ ਬਹਾਦਰ ਨਾਮ ਸੀ। ਚਲੋ ਬਹੁਤਿਆਂ ਨੇ ਤਿਆਗਮੱਲ ਲਿਖਿਆ। ਮਹਾਰਾਜ ਨੇ ਕਰਤਾਰਪੁਰ ਜਦੋਂ ਮਹਾਰਾਜ ਨੇ 1635 ਵਾਲਾ ਜਿਹੜਾ ਯੁੱਧ ਲੜਿਆ ਸੀ ਤੇ ਕਹਿੰਦੇ ਉਦੋਂ ਫਿਰ ਮਹਾਰਾਜ ਦਾ ਨਾਮ ਛੇਵੇਂ ਪਾਤਸ਼ਾਹ ਨੇ ਬਦਲ ਦਿੱਤਾ ਸੀ ਕਰਤਾਰਪੁਰ ਵਾਲੇ ਯੁੱਧ ਤੋਂ। ਸਤਿਗੁਰੂ ਰੱਥ 'ਚ ਬੈਠੇ ਆਪਣੀ ਮਾਂ ਦੇ ਨਾਲ ਆਪਣੇ ਵੱਡੇ ਭਰਾ ਦੀ ਬਰਾਤ 'ਚ ਜਾ ਰਹੇ ਆ। ਇੱਕ ਗਰੀਬ ਬੱਚਾ ਸਿਆਲ ਦੇ ਦਿਨ ਨੇ, ਸਰੀਰ ਤੇ ਕੱਪੜਾ ਨਹੀਂ ਹੈ ਤੇ ਪੇਟ ਤੋਂ ਵੀ ਭੁੱਖਾ ਹੈ, ਨੰਗੇ ਪੈਰੀ ਰਸਤੇ ਤੇ ਬਰਾਤ ਵੇਖਣ ਲਈ ਖੜਾ ਹੈ। ਜਦੋਂ ਤਿਆਗਮੱਲ ਜੀ ਨੇ ਵੇਖਿਆ ਵੀ ਇਹ ਬੱਚੇ ਦਾ ਸਰੀਰ ਕੰਬ ਰਿਹਾ ਤੇ ਮਾਂ ਨੂੰ ਕਹਿੰਦੇ ਮਾਤਾ ਜੀ ਰੱਥ ਰੋਕੋ। ਰੱਥ ਰੋਕਿਆ, ਤਿਆਗਮੱਲ ਛਾਲ ਮਾਰ ਕੇ ਥੱਲੇ ਉਤਰ ਜਾਂਦੇ ਨੇ। ਬੱਚੇ ਕੋਲ ਜਾ ਕੇ ਕਹਿੰਦੇ ਭਰਾ ਜੀ ਠੰਡ ਬੜੀ, ਤੁਹਾਡੇ ਸਰੀਰ ਤੇ ਕੱਪੜਾ ਕੋਈ ਨਹੀਂ।
ਤੇ ਉਹ ਗਰੀਬ ਬੱਚਾ ਕਹਿੰਦਾ, ਭਰਾ ਜੀ ਕੱਪੜਾ ਹੈ ਹੀ ਨਹੀਂ ਸਰੀਰ ਤੇ ਪਾਉਣ ਵਾਸਤੇ। ਤੇ ਤਿਆਗਮੱਲ ਜੀ ਪੁੱਛਦੇ ਨੇ, ਕਹਿੰਦੇ ਤੇਰੇ ਮਾਂ ਪਿਓ ਨੇ ਤੈਨੂੰ ਕੱਪੜਾ ਨਹੀਂ ਲੈ ਕੇ ਦਿੱਤਾ? ਉਹ ਬੱਚੇ ਦੀਆਂ ਅੱਖਾਂ 'ਚ ਪਾਣੀ ਆ ਜਾਂਦਾ, ਕਹਿੰਦਾ ਵੀਰ ਜੀ ਕਿਉਂਕਿ ਹਮ ਉਮਰ ਹੈ, ਇੰਨੀ ਕੁ ਉਮਰ ਉਸ ਬੱਚੇ ਦੀ ਹੈ, 5.5 ਸਾਲ ਦੀ ਉਮਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ। ਉਹ ਅੱਖਾਂ ਭਰ ਕੇ ਕਹਿੰਦਾ, ਵੀਰ ਜੀ ਮੇਰੇ ਮਾਂ ਪਿਓ ਹੀ ਨਹੀਂ ਹੈ, ਕੱਪੜਾ ਕਿਹਨੇ ਲੈ ਕੇ ਦੇਣਾ? ਮਹਾਰਾਜ ਨੇ ਜਲਦੀ ਜਲਦੀ ਆਪਣਾ ਜਾਮਾ ਲਾਹਿਆ ਤੇ ਲਾਹ ਕੇ ਉਸ ਗਰੀਬ ਬੱਚੇ ਦੇ ਗਲ 'ਚ ਪਾ ਦਿੱਤੇ। ਜੇਬ 'ਚ ਜੋ ਖਾਣ ਵਾਲੀ ਚੀਜ਼ ਸੀ ਬੱਚੇ ਦੀ ਤਲੀ ਤੇ ਰੱਖ ਦਿੱਤੀ। ਜਦੋਂ ਮਾਤਾ ਨਾਨਕੀ ਨੇ ਵੇਖਿਆ, ਰਥ 'ਚੋਂ ਉਤਰ ਕੇ ਆਏ, ਉਹ ਤਿਆਗਮੱਲ ਨੂੰ ਆ ਕੇ ਡਾਂਟਦੇ ਨੇ, ਪੁੱਤਰ ਇਹ ਕੀ ਕੀਤਾ? ਬਰਾਤ ਜਾ ਰਹੀ, ਤੂੰ ਆਪਣਾ ਜਾਮਾ ਲਾਹ ਕੇ ਇਹਦੇ ਗਲ ਪਾ ਦਿੱਤਾ, ਤੂੰ ਖਾਣ ਵਾਲੀ ਚੀਜ਼ ਇਹਨੂੰ ਦੇ ਦਿੱਤੀ, ਹੁਣ ਤੈਨੂੰ ਕਿੱਥੋਂ ਕੱਪੜੇ ਸਿਲਾ ਕੇ ਪਾਵਾਂਗੇ? ਇੰਨੇ ਸਮੇਂ ਨੂੰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਅੱਗੇ ਜਾ ਰਹੇ ਸਨ। ਅੱਜ ਤੇ ਇਹਨੇ ਆਪਣੇ ਗਲ ਚੋਂ ਜਾਮਾ ਹੀ ਲਾਹ ਕੇ ਇਸ ਗਰੀਬ ਦੇ ਗਲ ਪਾਇਆ, ਕੱਲ ਨੂੰ ਤੇ ਇਹਨੇ ਆਪਣਾ ਸੀਸ ਵੀ ਇਹਨਾਂ ਦੀ ਖਾਤਰ ਦੇ ਦੇਣਾ। ਅੱਜ ਤੇ ਜਾਮਾ ਹੀ ਲਾਹਿਆ। ਮਾਤਾ ਨਾਨਕੀ ਜੀ ਕਹਿੰਦੇ, ਮਹਾਰਾਜ ਇਹ ਕੀ ਕਹਿ ਰਹੇ ਹੋ? ਮਹਾਰਾਜ ਕਹਿੰਦੇ ਸਮਾਂ ਆਏਗਾ ਤੁਸੀਂ ਆਪ ਹੀ ਵੇਖੋਗੇ। ਚਲੋ ਜੀ, ਫਿਰ ਰਥ 'ਚ ਬੈਠੇ, ਅੱਗੇ ਵਿਆਹ ਹੋਇਆ ਤੇ ਉੱਥੇ ਹੀ ਗੁਰੂ ਤੇਗ ਬਹਾਦਰ ਸਾਹਿਬ ਦਾ ਰਿਸ਼ਤਾ, ਕਿਉਂਕਿ ਕਰਤਾਰਪੁਰ ਬਰਾਤ ਗਈ। ਵੈਸੇ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਦਾ ਸਹੁਰਾ ਪਿੰਡ ਅੰਬਾਲੇ ਦੇ ਕੋਲ ਲਖਨੌਰ ਹੈ। ਮਹਾਰਾਜ ਦਾ ਵਿਆਹ ਕਰਤਾਰਪੁਰ ਹੋਇਆ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ, ਉੱਥੇ ਹੀ ਉਹ ਪਰਿਵਾਰ ਲਖਨੌਰ ਵਾਲਾ ਆਇਆ। ਤੇ ਮਾਤਾ ਗੁਜਰ ਕੌਰ ਦੀ ਛੋਟੀ ਜਿਹੀ ਉਮਰ ਹੈ, ਜਦੋਂ ਵਿਆਹ 'ਚ ਗਿਆ ਉੱਥੇ ਗੱਲ ਚੱਲੀ ਵੀ ਤਿਆਗ ਮੱਲ ਨੇ ਆਪਣਾ ਜਾਮਾ ਲਾਹ ਕੇ ਕਿਸੇ ਗਰੀਬ ਦੇ ਗਲ ਪਾ ਦਿੱਤਾ। ਤੇ ਉੱਥੇ ਹੀ ਉਹ ਮਾਤਾ ਗੁਜਰ ਕੌਰ ਦੇ ਪਿਤਾ ਲਾਲ ਚੰਦ ਜੀ ਕਹਿੰਦੇ, ਸਾਡੀ ਵੀ ਧੀ ਇੱਕ ਇਹਦੇ ਵਰਗੀ ਹੈਗੀ ਹੈ, ਆਪਣੀਆਂ ਕੀਮਤੀ ਚੀਜ਼ਾਂ ਉਹ ਗਰੀਬਾਂ ਦੇ ਬੱਚਿਆਂ ਨੂੰ ਵੰਡ ਆਉਂਦੀ ਹੈ। ਉੱਥੇ ਹਾਸੇ 'ਚ ਗੱਲ ਚੱਲੀ, ਕਹਿੰਦੇ ਤਿਆਗ ਮੱਲ ਤੇ ਫਿਰ ਗੁਜਰੀ ਦਾ ਰਿਸ਼ਤਾ ਹੀ ਕਿਉਂ ਨਾ ਕਰ ਦਈਏ, ਹੈਗੇ ਤੇ ਦੋਵੇਂ ਇੱਕੋ ਜਿਹੇ ਹੈ। ਉਥੇ ਕਰਤਾਰਪੁਰ ਰਿਸ਼ਤਾ ਹੋਇਆ 1621 ਚ ਮਹਾਰਾਜ ਦਾ ਪ੍ਰਕਾਸ਼, 1632 ਚ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਵਿਆਹ ਹੋ ਜਾਂਦਾ ਹੈ ਜੀ ਮਾਤਾ ਗੁਜਰ ਕੌਰ ਜੀ ਦੇ ਨਾਲ। ਵੈਸੇ ਮਹਾਰਾਜ ਦਾ ਸਹੁਰਾ ਪਿੰਡ ਲਖਨੌਰ ਹੈ, ਦਸਵੇਂ ਪਾਤਸ਼ਾਹ ਦਾ ਨਾਨਕਾ ਪਿੰਡ ਲਖਨੌਰ ਹੈ। ਜਦੋਂ ਮਹਾਰਾਜ ਪਟਨਾ ਸਾਹਿਬ ਤੋਂ ਅਨੰਦਪੁਰ ਸਾਹਿਬ ਆਏ ਸੀ, ਆਪਣੇ ਨਾਨਕੇ ਪਿੰਡ 2, 2.5, 3 ਮਹੀਨੇ ਰੁਕੇ ਸਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ। ਚਲੋ ਜੀ, ਅੱਗੇ ਥੋੜੇ ਚਿਰ ਬਾਅਦ ਹੀ ਕਰਤਾਰਪੁਰ ਦਾ ਯੁੱਧ ਹੁੰਦਾ ਹੈ 35 ਦੇ ਅੰਦਰ, 1635 ਚ 32 ਚ ਮਹਾਰਾਜ ਦਾ ਵਿਆਹ ਹੋਇਆ ਤੇ ਤਿਆਗ ਮੱਲ ਨੇ ਤੇਗ ਦੇ ਜੌਹਰ ਵਿਖਾਏ। 14 ਕੁ ਸਾਲ ਦਾ ਬੱਚਾ ਸਾਰੀ ਦਿਹਾੜੀ ਲੜਦਾ ਰਿਹਾ ਤੇ ਮਾਤਾ ਨਾਨਕੀ ਨੇ ਇੱਕ ਸਿੱਖ ਨੂੰ ਭੇਜਿਆ ਵੀ ਜਾਓ ਤਿਆਗ ਮੱਲ ਨੂੰ ਸੱਦ ਕੇ ਲਿਆਓ, ਹਾਲੇ ਬੱਚਾ 14 ਸਾਲਾਂ ਦੀ ਉਮਰ ਹੈ, ਸਵੇਰ ਦੇ ਸੂਰਜ ਚੜ੍ਹਨ ਤੋਂ ਲੜ ਰਿਹਾ, ਸ਼ਾਮ ਸੂਰਜ ਡੁੱਬ ਗਿਆ, ਮੇਰਾ ਪੁੱਤਰ ਥੱਕ ਗਿਆ ਹੋਏਗਾ, ਉਹਨੂੰ ਵਾਪਸ ਲੈ ਕੇ ਆਓ। ਜਦੋਂ ਸਿੱਖ ਸੱਦਣ ਗਿਆ ਨਾ ਤਿਆਗ ਮੱਲ, ਤੁਹਾਡੇ ਮਾਤਾ ਜੀ ਕਹਿੰਦੇ ਤੁਸੀਂ ਥੱਕ ਗਏ ਹੋਵੋਗੇ, ਵਾਪਸ ਆਓ, ਇਹ ਸ਼ਸਤਰ ਇੱਥੇ ਕਿਸੇ ਹੋਰ ਸਿੱਖ ਨੂੰ ਫੜਾ ਦਿਓ। ਤੇ ਤਿਆਗ ਮੱਲ ਦੇ 14 ਸਾਲ ਦੀ ਉਮਰ 'ਚ ਬੋਲ ਸਨ, ਸਾਡੀ ਮਾਂ ਨੂੰ ਜਾ ਕੇ ਕਹਿ ਦਿਓ, ਜਾਂ ਤੇ ਸੂਰਮਾ ਯੁੱਧ ਜਿੱਤ ਕੇ ਮੁੜਦਾ, ਜਾਂ ਸੂਰਮੇ ਦੀ ਮੈਦਾਨ ਤੋਂ ਲਾਸ਼ ਚੁੱਕੀ ਜਾਂਦੀ, ਥੱਕ ਕੇ ਜਿਹੜਾ ਵਾਪਸ ਮੁੜ ਆਉਂਦਾ ਉਹਨੂੰ ਸੂਰਮਾ ਨਹੀਂ ਕਹਿੰਦੇ। ਜਾਂ ਸਾਡੀ ਲਾਸ਼ ਚੁੱਕ ਲਿਓ ਜਾਂ ਅਸੀਂ ਜਿੱਤ ਕੇ ਵਾਪਸ ਮੁੜਾਂਗੇ। ਤੇ ਛੇਵੇਂ ਪਾਤਸ਼ਾਹ ਨੇ ਆਪਣੇ 14 ਸਾਲ ਦੇ ਪੁੱਤਰ ਦੇ ਮੁਖ ਤੋਂ ਜਦੋਂ ਇਹ ਬੋਲ ਸੁਣੇ ਤੇ ਜਦੋਂ ਯੁੱਧ ਜਿੱਤਿਆ ਗਿਆ ਤੇ ਮਹਾਰਾਜ ਨੇ ਸਿੱਖਾਂ ਨੂੰ ਇਨਾਮ ਦਿੱਤੇ, ਆਪਣੇ ਪੁੱਤਰ ਨੂੰ ਗਲ ਨਾਲ ਲਾ ਕੇ ਮਹਾਰਾਜ ਨੇ ਛੇਵੇਂ ਪਾਤਸ਼ਾਹ ਨੇ ਕਿਹਾ ਸੀ, ਤਿਆਗ ਮੱਲ ਤੂੰ ਇੰਨੇ ਜੀ ਜਾਨ ਨਾਲ ਤੇਗ ਵਾਹੀ ਹੈ, ਤੇਰਾ ਨਾਮ ਅਸੀਂ ਤਿਆਗ ਮੱਲ ਨਹੀਂ, ਅੱਜ ਤੋਂ ਬਾਅਦ ਤੇਗ ਬਹਾਦਰ ਰੱਖਦੇ, ਤੇਗ ਨਾਲ ਤੈਨੂੰ ਕਦੇ ਜਿੱਤ ਕੋਈ ਨਹੀਂ ਸਕੇਗਾ। ਚਲੋ ਸਮਾਂ ਅੱਗੇ ਚੱਲਦਾ, ਮਹਾਰਾਜ ਆ ਕੇ ਫਿਰ ਗੁਰਤਾ ਗੱਦੀ ਮਿਲ ਜਾਂਦੀ ਹੈ ਗੁਰੂ ਹਰਰਾਏ ਮਹਾਰਾਜ ਜੀ ਨੂੰ। 1644 ਚ ਗੁਰੂ ਹਰਗੋਬਿੰਦ ਸਾਹਿਬ ਇੱਥੇ ਕੀਰਤਪੁਰ ਦੀ ਧਰਤੀ ਤੇ ਜੋਤੀ ਜੋਤ ਸਮਾ ਜਾਂਦੇ ਹੈ। ਮਹਾਰਾਜ ਗੁਰਤਾ ਗੱਦੀ ਦੇ ਦਿੰਦੇ ਨੇ ਆਪਣੇ ਪੋਤਰੇ ਗੁਰੂ ਹਰਰਾਏ ਮਹਾਰਾਜ ਨੂੰ। ਫਿਰ ਸਤਿਗੁਰੂ ਜੀ ਬਹੁਤ ਸਮਾਂ ਜਿਹੜਾ ਬਕਾਲੇ ਦੀ ਧਰਤੀ ਤੇ ਰਹਿੰਦੇ ਹੈ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ 26 ਸਾਲ ਤਕਰੀਬਨ ਸਤਿਗੁਰੂ ਉੱਥੇ ਰਹੇ। ਜਿਸ ਦਿਨ ਗੁਰਤਾ ਗੱਦੀ ਆ ਗਈ ਗੁਰੂ ਹਰਕ੍ਰਿਸ਼ਨ ਮਹਾਰਾਜ ਕੋਲ, ਤੇ ਗੁਰੂ ਹਰਕ੍ਰਿਸ਼ਨ ਮਹਾਰਾਜ ਦਿੱਲੀ ਸਰੀਰ ਤਿਆਗਣ ਲੱਗੇ। ਸਿੱਖਾਂ ਨੇ ਬੇਨਤੀ ਕੀਤੀ, ਮਹਾਰਾਜ ਪਹਿਲੇ ਗੁਰੂ ਸਾਹਿਬਾਨ ਸਰੀਰ ਝੁੰਦਿਆਂ ਸਾਨੂੰ ਕਿਸੇ ਦੇ ਲੜ ਲਾ ਕੇ ਜਾਂਦੇ ਰਹੇ, ਗੁਰੂ ਹਰਕ੍ਰਿਸ਼ਨ ਮਹਾਰਾਜ ਜੀ ਸਾਨੂੰ ਕਿਹਦੇ ਲੜ ਲਾ ਕੇ ਚੱਲੇ ਹੋ, ਆਪ ਸਰੀਰ ਤਿਆਗਣ ਦੀ ਗੱਲ ਕਰ ਰਹੇ ਹੋ। ਤੇ ਗੁਰੂ ਹਰਕ੍ਰਿਸ਼ਨ ਮਹਾਰਾਜ ਨੇ ਰਸਨਾ ਤੋਂ ਬੋਲ ਕਹੇ ਸਨ, ਬਾਬਾ ਬੱਸੇ ਗ੍ਰਾਮ ਬਕਾਲੇ, ਭਾਵੇਂ ਉੱਥੇ 22 ਮੰਜੀਆਂ ਸੋਢੀਆਂ ਦੀਆਂ ਲੱਗ ਗਈਆਂ ਸਨ। ਮੱਖਣ ਸ਼ਾਹ ਨੇ ਫਿਰ ਪ੍ਰਗਟ ਕੀਤਾ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ। ਚਲੋ ਜੀ, ਧੀਰ ਮੱਲ ਨੇ ਸ਼ੀਏ ਮਸੰਦ ਨੂੰ ਕਹਿ ਕੇ ਮਹਾਰਾਜ ਤੇ ਗੋਲੀ ਚਲਵਾਈ, ਮਹਾਰਾਜ ਦੇ ਮੱਥੇ ਨੂੰ ਛੂਹ ਕੇ ਲੰਘ ਗਈ ਸੀ। ਉਹ ਨਿਸ਼ਾਨ ਜਿੰਨਾ ਚਿਰ ਮਹਾਰਾਜ ਜਿਉਂਦੇ ਰਹੇ ਗੁਰੂ ਤੇਗ ਬਹਾਦਰ ਸਾਹਿਬ ਦੇ ਮੱਥੇ ਤੇ ਰਿਹਾ। ਮੈਂ ਇਤਿਹਾਸ ਨਹੀਂ ਸੁਣਾਉਣਾ ਮਹਾਰਾਜ ਕਿਵੇਂ ਪ੍ਰਗਟ ਹੋਏ, ਕਿਵੇਂ ਗੋਲੀ ਚਲਾਈ। ਫਿਰ ਇੱਕ ਚਿੱਠੀ ਆਈ ਕੀਰਤਪੁਰ ਤੋਂ, ਉਹ ਮਾਤਾ ਕ੍ਰਿਸ਼ਨ ਕੌਰ ਦੀ ਚਿੱਠੀ ਸੀ। ਇਹ ਮਾਤਾ ਕ੍ਰਿਸ਼ਨ ਕੌਰ ਗੁਰੂ ਹਰਰਾਏ ਮਹਾਰਾਜ ਦੇ ਪਤਨੀ ਮਹਿਲ ਸਨ, ਗੁਰੂ ਹਰਕ੍ਰਿਸ਼ਨ ਮਹਾਰਾਜ ਦੀ ਮਾਂ ਹੈ। ਮਾਤਾ ਕ੍ਰਿਸ਼ਨ ਕੌਰ ਨੇ ਕੀਰਤਪੁਰ ਤੋਂ ਚਿੱਠੀ ਲਿਖੀ ਮਾਤਾ ਨਾਨਕੀ ਨੂੰ, ਮਾਤਾ ਜੀ ਇੱਥੇ ਈਰਖਾ ਬੜੀ ਵੱਧ ਗਈ, ਸੁਣਿਆ ਗੁਰੂ ਤੇਗ ਬਹਾਦਰ ਸਾਹਿਬ ਤੇ ਗੋਲੀ ਚੱਲੀ ਹੈ, ਤੁਸੀਂ ਬਕਾਲਾ ਛੱਡ ਕੇ ਕੀਰਤਪੁਰ ਦੀ ਧਰਤੀ ਤੇ ਆ ਜਾਓ। ਸਤਿਗੁਰੂ ਕੀਰਤਪੁਰ ਦੀ ਧਰਤੀ ਤੇ ਚਲੇ ਗਏ, ਈਰਖਾ ਕਰਨ ਵਾਲੇ ਇੱਥੇ ਵੀ ਪਹੁੰਚ ਗਏ। ਫਿਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਇੱਕ ਨਵਾਂ ਪਿੰਡ ਵਸਾਉਣਾ ਚਾਹੁੰਦੇ ਐ। ਸਤਿਗੁਰਾਂ ਨੇ ਤਾਰਾ ਚੰਦ ਜਿਹੜਾ ਪਹਾੜੀ ਰਾਜਾ ਸੀ, ਇਹਦੀ ਪਤਨੀ ਤੋਂ ਉੱਥੇ ਤਾਰਾਗੜ੍ਹ ਇੱਕ ਕਿਲ੍ਹਾ ਵੀ ਮਹਾਰਾਜ ਨੇ ਇਹਨਾਂ ਦੇ ਨਾਂ ਤੇ ਬਣਾਇਆ ਜੀ ਅਨੰਦਪੁਰ ਸਾਹਿਬ ਦੀ ਧਰਤੀ ਤੇ।
ਉਹਦੀ ਪਤਨੀ ਨੂੰ ਕਿਹਾ ਵੀ ਅਸੀਂ ਇੱਥੇ ਇੱਕ ਨਗਰ ਵਸਾਉਣਾ ਚਾਹੁੰਦੇ, ਕਿਉਂਕਿ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਜਦੋਂ ਗਵਾਲੀਅਰ ਦੇ ਕਿਲੇ 'ਚ ਇਹਨਾਂ ਪਹਾੜੀਆਂ ਦੇ ਵੇਲਿਆਂ ਨੂੰ ਬੰਦ ਕੈਦੀਆਂ ਨੂੰ ਰਿਹਾ ਕਰਾਇਆ ਸੀ, ਮਹਾਰਾਜ ਦਾ ਸਤਿਕਾਰ ਅਸਾਨ ਮੰਨਦੇ ਸਨ। ਉਹ ਜਿਹੜੀ ਤਾਰਾ ਚੰਦ ਦੀ ਰਾਣੀ ਕਹਿੰਦੀ ਜੀ ਮੈਂ ਜ਼ਮੀਨ ਦਾਨ ਕਰ ਦੇਣੀ, ਤੁਸੀਂ ਜਿਹੋ ਜਿਹਾ ਮਰਜ਼ੀ ਪਿੰਡ ਬੰਨੋ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਦਾਨ ਦੀ ਜ਼ਮੀਨ 'ਚ ਅਸੀਂ ਪਿੰਡ ਨਹੀਂ ਬੰਨਣਾ, ਕੱਲ ਨੂੰ ਤੁਹਾਡੇ ਬੱਚੇ ਦਾਅਵਾ ਕਰਨਗੇ ਵੀ ਇਹ ਸਾਡੀ ਜ਼ਮੀਨ 'ਚ ਪਿੰਡ ਬੰਨਿਆ। ਮਹਾਰਾਜ ਨੇ ਮਾਖੋਵਾਲ ਦੀ ਧਰਤੀ ਖਰੀਦੀ। ਹੁਣ 1664 ਚ ਮਹਾਰਾਜ ਨੂੰ ਗੁਰਤਾ ਗੱਦੀ ਮਿਲਦੀ ਹੈ। ਧਿਆਨ ਦੇ ਕੇ ਬੇਨਤੀ ਸੁਣਿਓ, ਮੈਂ ਸੰਨ ਯਾਦ ਕਰਵਾ ਰਿਹਾ। 1621 ਚ ਮਹਾਰਾਜ ਦਾ ਪ੍ਰਕਾਸ਼, 32 ਚ ਵਿਆਹ, 35 ਚ ਮਹਾਰਾਜ ਨੇ ਯੁੱਧ ਲੜਿਆ, 64 ਚ ਮਹਾਰਾਜ ਨੂੰ ਆ ਕੇ ਗੱਦੀ ਮਿਲੀ 1664 ਚ। ਅਨੰਦਪੁਰ ਸਾਹਿਬ 1665 ਚ ਵਸਾਇਆ ਗੁਰੂ ਤੇਗ ਬਹਾਦਰ ਸਾਹਿਬ ਨੇ। ਮਾਖੋਵਾਲ ਦੀ ਧਰਤੀ ਖਰੀਦੀ ਪੈਸੇ ਦੇ ਕੇ। ਮਹਾਰਾਜ ਨੇ ਬਾਅਦ ਚ ਇਹਦਾ ਨਾਮ ਰੱਖਿਆ ਸੀ ਮਾਤਾ ਨਾਨਕੀ ਜੀ ਦੇ ਨਾਂ ਤੇ ਵੀ ਚੱਕ ਨਾਨਕੀ। ਜਦੋਂ ਮਹਾਰਾਜ ਅਨੰਦਪੁਰ ਸਾਹਿਬ ਬੰਨ ਰਹੇ, ਇੱਕ ਘਟਨਾ ਵਾਪਰੀ। ਜੋਗੀ ਨਾ ਪਹਾੜਾਂ ਤੇ ਜਾਂਦੇ ਸਨ ਗੁਫਾਵਾਂ ਦੇ ਅੰਦਰ, ਬਹੁਤ ਸੋਹਣਾ ਸ਼ਹਿਰ ਬੰਨਿਆ ਜਾ ਰਿਹਾ ਸੀ ਤੇ ਜੋਗੀ ਜਦੋਂ ਲੰਘਣ ਲੱਗੇ ਨਾ, ਜਿਹੜੇ ਰਾਜ ਮਿਸਤਰੀ ਲੱਗੇ ਸਨ, ਜੋਗੀਆਂ ਨੇ ਪੁੱਛ ਲਿਆ, ਕਹਿਣ ਲੱਗੇ ਵੀ ਕਿਹੜਾ ਰਾਜਾ ਇੱਥੇ ਨਵਾਂ ਪਿੰਡ ਬੰਨ ਰਿਹਾ ਹੈ? ਤੇ ਜਿਹੜੇ ਰਾਜ ਮਿਸਤਰੀ ਸਨ ਉਹ ਕਹਿੰਦੇ ਵੀ ਰਾਜੇ ਕਿਸੇ ਨੇ ਇੱਥੇ ਕੋਈ ਪਿੰਡ ਨਹੀਂ ਬੰਨਿਆ, ਇਹ ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਇੱਕ ਨਗਰ ਵਸਾ ਰਹੇ ਹੈ। ਜਦੋਂ ਯੋਗੀਆਂ ਨੇ ਸੁਣਿਆ ਨਾ, ਤੇ ਯੋਗੀ ਕਹਿੰਦੇ ਗੁਰੂ ਕੀ ਤੇ ਇਹ ਸ਼ਹਿਰ ਕੀ? ਕਹਿੰਦੇ ਗੁਰੂ ਤੇ ਫਕੀਰ ਹੁੰਦੇ ਐ। ਚਲੋ ਉਹਨਾਂ ਨੂੰ ਪਤਾ ਲੱਗਾ ਵੀ ਮਹਾਰਾਜ ਗ੍ਰਸਤੀ ਵੀ ਹੈ। ਉਹਨਾਂ ਨੇ ਕਿਹਾ ਵੀ ਮਹਾਰਾਜ ਗ੍ਰਸਤੀ, ਉਹਨਾਂ ਨੇ ਵਿਆਹ ਕਰਵਾਇਆ ਤੇ ਉਹ ਪਹਿਲਾਂ ਤੇ ਹੈਰਾਨ ਹੋਏ ਵੀ ਗ੍ਰਸਤੀ ਨੂੰ ਲੋਕ ਮੱਥਾ ਟੇਕੀ ਜਾਂਦੇ, ਕਿਉਂਕਿ ਉਹ ਕਹਿੰਦੇ ਸੀ ਜੋਗੀ ਹੀ ਰੱਬ ਨੂੰ ਮਿਲ ਸਕਦਾ। ਤੇ ਜਦੋਂ ਉਹਨਾਂ ਨੇ ਇਹ ਸੁਣਿਆ ਵੀ ਮਹਾਰਾਜ ਸ਼ਹਿਰ ਨਗਰ ਵਸਾ ਰਹੇ ਨੇ, ਉਹ ਕਹਿੰਦੇ ਫਕੀਰ ਤੇ ਝੌਂਪੜੀ 'ਚ ਆਪਣਾ ਗੁਜ਼ਾਰਾ ਕਰਦਾ ਹੈ, ਕਦੇ ਸਾਧੂ ਜਿਹੜੇ ਗੁਰੂ ਨੇ ਉਹ ਸ਼ਹਿਰ ਪਾ ਕੇ ਨਹੀਂ ਬਹਿੰਦੇ ਐ। ਉਹ ਰਾਜ ਮਿਸਤਰੀ ਕਹਿੰਦੇ ਵੀ ਉਹਨਾਂ ਨੇ ਪੁੱਛਿਆ, ਕਹਿੰਦੇ ਕਿਉਂ ਮਹਾਰਾਜ ਇਹ ਸ਼ਹਿਰ ਬੰਨ ਰਹੇ? ਉਹ ਕਹਿੰਦੇ ਸਾਨੂੰ ਨਹੀਂ ਪਤਾ ਕਿਉਂ ਬੰਨ ਰਹੇ, ਤੁਸੀਂ ਗੁਰੂ ਤੇਗ ਬਹਾਦਰ ਸਾਹਿਬ ਨੂੰ ਸਵਾਲ ਕਰੋ। ਸ਼ਾਮ ਦਾ ਸਮਾਂ ਸੀ, ਉਹ ਗੁਰੂ ਤੇਗ ਬਹਾਦਰ ਸਾਹਿਬ ਦੇ ਕੋਲ ਆ ਗਏ, ਕਹਿੰਦੇ ਮਹਾਰਾਜ ਤੁਸੀਂ ਸਿੱਖਾਂ ਦੇ ਗੁਰੂ ਹੋ। ਮਹਾਰਾਜ ਕਹਿੰਦੇ ਹਾਂ ਭਾਈ, ਸਾਨੂੰ ਹੀ ਮੰਨਦੇ, ਆ ਕੇ ਸਤਿਕਾਰ ਕਰਦੇ, ਸਾਡਾ ਉਪਦੇਸ਼ ਲੈਂਦੇ ਸਿੱਖ। ਹੁਣ ਉਹ ਜੋਗੀ ਕਹਿੰਦੇ ਮਹਾਰਾਜ ਸਾਡਾ ਇੱਕ ਸਵਾਲ ਹੈ, ਤੁਸੀਂ ਇਹ ਸ਼ਹਿਰ ਕਿਉਂ ਬੰਨ ਰਹੇ ਹੋ? ਮਹਾਰਾਜ ਕਹਿੰਦੇ ਤੁਹਾਨੂੰ ਸਵੇਰੇ ਜਵਾਬ ਦਿਆਂਗੇ, ਜਾਓ ਪ੍ਰਸ਼ਾਦਾ ਪਾਣੀ ਛਕੋ, ਰਾਤ ਇੱਥੇ ਕੱਟੋ, ਸਵੇਰੇ ਆਇਓ ਤੁਹਾਨੂੰ ਅਸੀਂ ਦੱਸਾਂਗੇ ਵੀ ਇਹ ਅਸੀਂ ਸ਼ਹਿਰ ਕਿਉਂ ਬੰਨ ਰਹੇ ਹਾਂ। ਉਹ ਉਹਨਾਂ ਨੇ ਕਿਹਾ ਸੀ ਮਹਾਰਾਜ ਚਲੋ ਨਾਮ ਤੇ ਆਨੰਦਪੁਰ ਬਾਅਦ ਚ ਲਿਆ। ਉਹਨਾਂ ਨੇ ਕਿਹਾ ਸੀ ਮਹਾਰਾਜ ਆਨੰਦਪੁਰ ਕੀ ਤੇ ਗੁਰੂ ਕੀ, ਗੁਰੂ ਕਦੇ ਸ਼ਹਿਰਾਂ ਦੀ ਨੀਂਹ ਨਹੀਂ ਰਖਾਉਂਦਾ।
ਅਸੀਂ ਤੇ ਫਕੀਰ ਲੋਕ ਹੁੰਨੇ ਆ। ਮਹਾਰਾਜ ਕਹਿੰਦੇ ਸਵੇਰ ਦੇ ਦੀਵਾਨਾਂ 'ਚ ਆਇਓ। ਚਲੋ ਰਾਤ ਜਾ ਕੇ ਸੁੱਤੇ। ਜਦੋਂ ਜੋਗੀ ਸੁੱਤੇ, ਜਿਹੜਾ ਇਹਨਾਂ ਦਾ ਮੁਖੀ ਸੀ ਉਹਨੂੰ ਰਾਤ ਇੱਕ ਸੁਪਨਾ ਆਇਆ ਜੀ, ਕਵੀ ਸੰਤੋਖ ਸਿੰਘ ਨੇ ਲਿਖਿਆ। ਉਹ ਸੁਪਨੇ 'ਚ ਕੀ ਵੇਖਦਾ ਵੀ ਅਸੀਂ ਕਿਤੇ ਜਾ ਰਹੇ ਹਾਂ, ਪਹਾੜੀ ਰਸਤਾ ਹੈ ਤੇ ਬਹੁਤ ਬਾਰਿਸ਼ ਤੇਜ਼ ਆ ਜਾਂਦੀ ਹੈ, ਗੜੇ ਪੈਣ ਲੱਗ ਪੈਂਦੇ ਹੈ, ਬਹੁਤ ਝੱਖੜ ਆ ਜਾਂਦਾ ਹੈ ਤੇ ਸਾਹਮਣੇ ਇੱਕ ਗੁਫਾ ਆ ਜਾਂਦੀ। ਸੁਪਨੇ ਦੇ ਅੰਦਰ ਜਿਹਨੇ ਸਵਾਲ ਕੀਤਾ ਸੀ ਮਹਾਰਾਜ ਗੁਰੂ ਕੀ ਤੇ ਅਨੰਦਪੁਰ ਕੀ, ਉਹਨੂੰ ਸੁਪਨਾ ਆਇਆ ਤੇ ਉਹ ਕੀ ਵੇਖਦਾ, ਸਾਹਮਣੇ ਇੱਕ ਗੁਫਾ ਆਈ, ਬਹੁਤ ਗੜੇ ਪਏ ਰਹੇ ਨੇ, ਝੱਖੜ ਝੁੱਲ ਰਿਹਾ, ਬੜੀ ਤੇਜ਼ ਬਾਰਿਸ਼ ਹੈ। ਉਹ ਸਾਰੇ ਜੋਗੀਆਂ ਨੂੰ ਲੈ ਕੇ ਉਸ ਗੁਫਾ 'ਚ ਵੜ ਜਾਂਦਾ ਹੈ ਤੇ ਉਹ ਗੁਫਾ ਸੀ ਇੱਕ ਸ਼ੇਰ ਦੀ। ਕਹਿੰਦੇ ਓਨੇ ਸਮੇਂ ਨੂੰ ਸ਼ੇਰ ਆ ਗਿਆ, ਬਾਹਰ ਗੜੇ ਪੈ ਰਹੇ ਸਨ। ਜਦੋਂ ਸ਼ੇਰ ਆਪਣੀ ਗੁਫਾ 'ਚ ਜਾਣ ਲੱਗਾ ਨਾ, ਤੇ ਸ਼ੇਰ ਨੇ ਵੇਖਿਆ ਵੀ ਮੇਰੀ ਗੁਫਾ ਦਾ ਆਸਰਾ ਲੈ ਕੇ ਕੋਈ ਸਰੀਰ ਇੱਥੇ ਰੁਕੇ ਹੋਏ ਨੇ, ਤੇ ਸ਼ੇਰ ਗੁਫਾ ਤੋਂ ਵਾਪਸ ਮੁੜ ਗਿਆ। ਕਹਿੰਦਾ ਜੇ ਮੈਂ ਅੰਦਰ ਚਲਾ ਗਿਆ ਇਹਨਾਂ ਨੇ ਬਾਹਰ ਨਿਕਲ ਜਾਣਾ, ਜੇ ਬਾਹਰ ਨਿਕਲਦੇ ਨੇ ਗੜਿਆਂ ਨਾਲ ਇਹਨਾਂ ਦੀ ਮੌਤ ਹੋ ਜਾਣੀ ਹੈ, ਇਹਨਾਂ ਨੂੰ ਆਸਰਾ ਬਾਹਰ ਕੋਈ ਨਹੀਂ ਮਿਲਣਾ। ਉਹ ਸ਼ੇਰ ਨੇ ਦਇਆ ਕੀਤੀ ਜੀ, ਉਹ ਗੁਫਾ 'ਚ ਨਹੀਂ ਗਿਆ, ਉਹ ਬਾਹਰ ਆ ਕੇ ਇੱਕ ਦਰਖਤ ਦੇ ਥੱਲੇ ਸ਼ੇਰ ਬੈਠ ਗਿਆ। ਹੁਣ ਇਹ ਗੁਫਾ 'ਚ ਨੇ ਸਾਰੇ ਜੋਗੀ, ਸ਼ੇਰ ਸਾਹਮਣੇ ਦਰਖਤ ਥੱਲੇ ਬੈਠਾ, ਬੜੇ ਗੜੇ ਪੈ ਰਹੇ ਸਨ, ਝੱਬ ਦਿੱਤਾ ਦਰਖਤ ਸਾਰਾ ਗੜਿਆਂ ਨੇ। ਹੁਣ ਸ਼ੇਰ ਦੇ ਸਰੀਰ ਤੇ ਗੜੇ ਪੈਂਦੇ ਨੇ, ਪਰ ਉਹ ਨਾ ਤੇ ਉੱਠ ਕੇ ਗੁਫਾ 'ਚ ਆਉਂਦਾ ਤੇ ਨਾ ਹੀ ਉਹ ਦਰਖਤ ਦੇ ਮੁੱਢ ਨੂੰ ਛੱਡਦਾ। ਗੜੇ ਪੈ ਪੈ ਕੇ ਦਰਦ ਝੱਲਦਾ ਅਖੀਰ ਨੂੰ ਸ਼ੇਰ ਚੜ੍ਹਾਈ ਕਰ ਜਾਂਦਾ। ਸੁਪਨੇ ਤੋਂ ਜੋੜਾ ਜੋਗੀ ਵੇਖ ਰਿਹਾ, ਅਖੀਰ ਨੂੰ ਸ਼ੇਰ ਚੜ੍ਹਾਈ ਕਰ ਗਿਆ। ਚਲੋ ਜੀ, ਇਧਰੋਂ ਸਿੱਖਾਂ ਨੇ ਨਗਾਰਾ ਵਜਾਇਆ ਤੇ ਜਾਗ ਉਦੋਂ ਸਵੇਰੇ ਨਿੱਕਾ ਜਿਹਾ ਮਹਾਰਾਜ ਵਜਾਉਂਦੇ ਸਨ ਸਿੱਖਾਂ ਨੂੰ ਉਠਾਉਣ ਵਾਸਤੇ, ਨਗਾਰਾ ਵੱਜਿਆ ਇਹਨਾਂ ਦੀ। ਜਦੋਂ ਪ੍ਰਸ਼ਾਦਾ ਪਾਣੀ ਛਕ ਕੇ ਜਾਣ ਲੱਗੇ, ਮਹਾਰਾਜ ਨੂੰ ਫਿਰ ਪੁੱਛਦੇ, ਮਹਾਰਾਜ ਸਾਡਾ ਇੱਕ ਸਵਾਲ ਸੀ, ਜਵਾਬ ਦਿਓ। ਮਹਾਰਾਜ ਕਹਿੰਦੇ ਜਵਾਬ ਤੇ ਤੁਹਾਨੂੰ ਅਸੀਂ ਰਾਤ ਦੇ ਦਿੱਤਾ। ਮਹਾਰਾਜ ਰਾਤ ਤੇ ਤੁਸੀਂ ਕਹਿੰਦੇ ਸੀ ਸਵੇਰੇ ਜਵਾਬ ਦਿਆਂਗੇ। ਮਹਾਰਾਜ ਉਸ ਜੋਗੀਆਂ ਦੇ ਮੁਖੀ ਨੂੰ ਕਹਿੰਦੇ ਵੀ ਤੈਨੂੰ ਰਾਤ ਕੋਈ ਸੁਪਨਾ ਨਹੀਂ ਆਇਆ? ਕਹਿੰਦਾ ਜੀ ਸੁਪਨਾ ਤੇ ਆਇਆ ਸੀ। ਮਹਾਰਾਜ ਕਹਿੰਦੇ ਕੀ ਵੇਖਿਆ? ਕਹਿੰਦਾ ਜੀ ਅਸੀਂ ਬੜੇ ਗੜੇ ਪੈ ਰਹੇ ਸਨ, ਬੜੀ ਬਾਰਿਸ਼, ਝੱਖੜ ਝੁੱਲ ਰਿਹਾ ਸੀ, ਇੱਕ ਗੁਫਾ 'ਚ ਗਏ, ਉਹ ਸ਼ੇਰ ਦੀ ਗੁਫਾ ਸੀ। ਮਹਾਰਾਜ ਫਿਰ ਸ਼ੇਰ ਆਇਆ, ਸਾਨੂੰ ਵੇਖ ਕੇ ਸ਼ੇਰ ਵਾਪਸ ਬਾਹਰ ਚਲੇ ਗਿਆ, ਗੜੇ ਪੈਂਦੇ ਰਹੇ, ਸ਼ੇਰ ਮਰ ਗਿਆ, ਅਸੀਂ ਗੁਫਾ ਦੇ ਵਿੱਚ ਰਹਿ ਕੇ ਬਚ ਗਏ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਹੱਸ ਕੇ ਕਹਿਣ ਲੱਗੇ, ਸਾਰਾ ਕੁਝ ਤੇ ਤੇਰੀਆਂ ਅੱਖਾਂ ਦੇ ਸਾਹਮਣੇ ਆ ਗਿਆ, ਇਹ ਜਿਸ ਸ਼ਹਿਰ ਨੂੰ ਅਸੀਂ ਵਸਾ ਰਹੇ ਹਾਂ ਇਹਦਾ ਨਾਮ ਆਨੰਦਪੁਰ ਹੋਏਗਾ। ਮਹਾਰਾਜ ਕਹਿੰਦੇ ਆਨੰਦਪੁਰ ਸ਼ੇਰ ਦੀ ਗੁਫਾ ਵਰਗਾ ਹੈ, ਜਿਹੜਾ ਆਨੰਦਪੁਰ ਦੀ ਸ਼ਰਨ ਚ ਆਏਗਾ ਗੁਰੂ ਆਪਣਾ ਸੀਸ ਦੇ ਦੇਗਾ, ਉਹਨੂੰ ਤੱਤੀ ਵਾ ਤੱਕ ਨਹੀਂ ਲੱਗਣ ਦੇਗਾ।
ਇਹ ਸਤਿਗੁਰਾਂ ਨੂੰ ਸੁਪਨੇ 'ਚ ਉਹਨੂੰ ਸਮਝਾਇਆ ਵੀ ਸ਼ੇਰ ਆਪ ਮਰ ਗਿਆ, ਤੁਹਾਡੀ ਉਹਨੇ ਜਾਨ ਬਚਾਈ। ਇਹ ਆਨੰਦਪੁਰ ਸ਼ੇਰ ਦੀ ਗੁਫਾ ਹੈ, ਜਿਹੜਾ ਗੁਰੂ ਦੀ ਸ਼ਰਨ ਆਨੰਦਪੁਰ ਦੀ ਧਰਤੀ ਤੇ ਆ ਕੇ ਲਏਗਾ, ਗੁਰੂ ਆਪਣਾ ਸੀਸ ਦੇ ਦੇਗਾ, ਗੁਰੂ ਉਹਨੂੰ ਤੱਤੀ ਵਾ ਤੱਕ ਨਹੀਂ ਲੱਗਣ ਦੇਗਾ। 1665 ਚ ਮਹਾਰਾਜ ਨੇ ਨੀਂਹ ਰਖਾਈ ਆਨੰਦਪੁਰ ਸਾਹਿਬ ਦੀ। 1665 ਚ ਮਹਾਰਾਜ ਨੇ ਇਸ ਨਗਰ ਨੂੰ ਫੇਰ ਛੱਡਿਆ। ਫਿਰ ਮਹਾਰਾਜ ਇੱਧਰ ਜੀਂਦ ਇਹ ਸਾਰੇ ਹੁੰਦੇ ਹੋਏ ਮਹਾਰਾਜ ਫਿਰ ਅਸਾਮ ਨੂੰ ਇਧਰ ਪਟਨੇ, ਪਹਿਲਾਂ ਪਟਨਾ ਸਾਹਿਬ ਜਾਂਦੇ ਮਹਾਰਾਜ। ਹੁਣ 1666 ਚ ਦਸਵੇਂ ਪਾਤਸ਼ਾਹ ਦਾ ਉੱਥੇ ਪ੍ਰਕਾਸ਼ ਹੋ ਜਾਂਦਾ 22 ਦਸੰਬਰ 1666 ਨੂੰ ਪਟਨਾ ਸਾਹਿਬ ਦੀ ਧਰਤੀ ਤੇ। ਮਹਾਰਾਜ ਉਸ ਸਮੇਂ ਅਸਾਮ ਨੇ, ਜਦੋਂ ਦਸਵੇਂ ਪਾਤਸ਼ਾਹ ਜੀ ਦਾ ਪ੍ਰਕਾਸ਼ ਹੁੰਦਾ, ਜਦੋਂ ਇਹ ਬੱਚਾ 3.5 ਸਾਲਾਂ ਦਾ ਹੋ ਜਾਂਦਾ, ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ, ਗੁਰੂ ਤੇਗ ਬਹਾਦਰ ਸਾਹਿਬ ਫਿਰ ਪਟਨੇ ਆਉਂਦੇ ਐ। ਪਟਨੇ ਨੂੰ ਛੱਡ ਕੇ ਮਹਾਰਾਜ ਫਿਰ ਅਨੰਦਪੁਰ ਸਾਹਿਬ ਦੀ ਧਰਤੀ ਤੇ ਆ ਜਾਂਦੇ। ਆਪਣੇ ਪੁੱਤਰ ਨੂੰ ਕਹਿ ਕੇ ਆਉਂਦੇ ਐ ਵੀ ਅਸੀਂ ਚਿੱਠੀ ਭੇਜਾਂਗੇ ਅਨੰਦਪੁਰ ਸਾਹਿਬ ਤੋਂ, ਤੁਸੀਂ ਉਦੋਂ ਆਇਓ ਜਦੋਂ ਅਸੀਂ ਚਿੱਠੀ ਭੇਜਾਂਗੇ। ਚਲੋ ਜੀ, ਫਿਰ ਦਸਵੇਂ ਪਾਤਸ਼ਾਹ 6 ਸਾਲ ਦੀ ਉਮਰ ਹੋ ਜਾਂਦੀ ਹੈ। ਮਹਾਰਾਜ ਨੇ ਚਿੱਠੀ ਭੇਜੀ ਅਨੰਦਪੁਰ ਸਾਹਿਬ ਨੂੰ ਛੱਡ ਕੇ, ਪਟਨਾ ਸਾਹਿਬ ਨੂੰ ਛੱਡ ਕੇ ਜਦੋਂ ਅਨੰਦਪੁਰ ਸਾਹਿਬ ਆਏ ਨਾ, ਤੇ ਦੂਰੋਂ ਦੌੜ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਮਿਲੇ ਨਾ, ਤੇ ਸਤਿਗੁਰਾਂ ਨੇ ਗਲ ਲਾਉਣ ਲੱਗਿਆ ਪੁੱਛਿਆ, ਗੋਬਿੰਦ ਰਾਏ ਕਿੰਨੀ ਬਾਣੀ ਕੰਠ ਹੈ, ਜਪਜੀ ਸਾਹਿਬ ਕੰਠ ਹੈ? ਮਹਾਰਾਜ ਕਹਿੰਦੇ ਹਾਂ ਜੀ ਕੰਠ ਹੈ। ਮਹਾਰਾਜ ਕਹਿੰਦੇ ਹੋਰ ਕਿੰਨੀਆਂ ਬਾਣੀਆਂ? ਮਹਾਰਾਜ ਸੁਖਮਨੀ ਸਾਹਿਬ ਵੀ ਕੰਠ ਹੈ, ਜਪਜੀ ਸਾਹਿਬ ਵੀ ਕੰਠ ਹੈ, ਮੈਂ ਸਹਿਜ ਪਾਠ ਵੀ ਕਰ ਲੈਂਦਾ। ਇਹ ਮਾਤਾ ਗੁਜਰ ਕੌਰ ਨੇ ਔਰ ਦਾਦੀ ਨਾਨਕੀ ਜੀ ਨੇ ਸਿਖਾਈ ਸਾਰੀ ਬਾਣੀ। ਤੇ ਅਖੀਰ ਨੂੰ ਗੋਬਿੰਦ ਰਾਏ 6 ਸਾਲ ਦੀ ਉਮਰ 'ਚ ਕਹਿੰਦੇ, ਬਾਪੂ ਮੈਨੂੰ ਆਨੰਦ ਸਾਹਿਬ ਵੀ ਕੰਠ ਹੈ। ਤੇ ਜਦੋਂ ਆਨੰਦ ਸਾਹਿਬ ਦਾ ਨਾਂ ਲਿਆ ਨਾ, ਤੇ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਨੇ ਗਲ ਨਾਲ ਲਾ ਕੇ ਕਿਹਾ, ਬੇਟਾ ਜੇ 6 ਸਾਲ ਦੀ ਉਮਰ 'ਚ ਤੈਨੂੰ ਆਨੰਦ ਸਾਹਿਬ ਵੀ ਕੰਠ ਹੈ, ਅਸੀਂ ਇਸ ਪਿੰਡ ਦਾ ਨਾਮ, ਇਸ ਨਗਰ ਦਾ, ਸ਼ਹਿਰ ਦਾ ਨਾਮ ਆਨੰਦਪੁਰ ਸਾਹਿਬ ਰੱਖਦੇ ਆਂ। ਜਿਹੜਾ ਆਨੰਦਪੁਰ ਦੀ ਸ਼ਰਨ ਚ ਆਏਗਾ ਉਹਨੂੰ ਆਨੰਦ ਦੀ ਪ੍ਰਾਪਤੀ ਹੋਏਗੀ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ ਆਨੰਦ, ਆਨੰਦ ਸਭ ਕੋ ਕਹੇ ਆਨੰਦ ਗੁਰੂ ਤੇ ਜਾਣਿਆ। ਵੈਸੇ ਤਾਂ ਅਸੀਂ ਪ੍ਰਸ਼ਾਦਾ ਛਕ ਕੇ ਕਹਿੰਦੇ ਆਨੰਦ ਆ ਗਿਆ, ਸਦੀਵੀ ਆਨੰਦ ਸਾਨੂੰ ਗੁਰੂ ਬਖਸ਼ਿਸ਼ ਕਰਦਾ ਹੈ। ਚਲੋ ਜੀ, ਸਮਾਂ ਅੱਗੇ ਚੱਲਦਾ ਹੈ। ਮਹਾਰਾਜ ਦੀ ਉਮਰ ਹੋ ਗਈ 9 ਸਾਲ ਦੀ, ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੀ। ਔਰੰਗਜ਼ੇਬ 1658 ਚ ਦਿੱਲੀ ਤਖਤ ਤੇ ਬੈਠਦਾ ਹੈ। ਇਹਨੇ ਬੈਠਣ ਤੋਂ ਬਾਅਦ ਸ਼ੇਰ ਅਫਗਾਨ ਨੂੰ ਕਸ਼ਮੀਰ ਦਾ ਸੂਬੇਦਾਰ ਲਾਇਆ। ਕਹਿੰਦਾ ਜਿਹੜੇ ਗਰੀਬ ਹਿੰਦੂ ਨੇ ਇਹਨਾਂ ਨੂੰ ਲਾਲਚ ਦੇ ਕੇ ਇਹਨਾਂ ਦਾ ਧਰਮ ਤਬਦੀਲ ਕਰ, ਜੇ ਨਹੀਂ ਲਾਲਚ ਚ ਆਉਂਦੇ ਇਹਨਾਂ ਨੂੰ ਡਰਾਵਾ ਦੇ, ਜੇ ਡਰਦੇ ਨਹੀਂ ਇਹਨਾਂ ਦਾ ਕਤਲ ਕਰ। ਮੰਦਰ ਢਾਹ ਕੇ ਮਸੀਤਾਂ ਦੀਆਂ ਨੀਆਂ ਰੱਖਣੀਆਂ ਸ਼ੁਰੂ ਕਰ ਦਿੱਤੀਆਂ। ਇੱਥੋਂ ਤੱਕ ਕਹਿੰਦੇ 1.25 ਮਣ ਜਨੇਊ ਰੋਜ਼ ਦਾ ਲਹਿਣ ਲੱਗਾ, ਕਿੰਨੇ ਕਤਲ ਹੁੰਦੇ ਹੋਣਗੇ। ਅਖੀਰ ਨੂੰ ਇਹ ਸਾਰੇ ਕਸ਼ਮੀਰੀ ਪੰਡਤ ਇਕੱਠੇ ਹੋਏ, ਕਿਰਪਾ ਰਾਮ ਦੇ ਕੋਲ ਗਏ। ਕਿਰਪਾ ਰਾਮ ਇੱਕ ਸਿੱਖ ਹੈ।
ਕਹਿੰਦੇ ਕਿਰਪਾ ਰਾਮ ਜੀ, ਬੜਿਆਂ ਨੂੰ ਅਸੀਂ ਧਿਆ ਕੇ ਵੇਖ ਲਿਆ, ਸਾਡੀ ਕਿਸੇ ਨੇ ਬਾਂਹ ਨਹੀਂ ਫੜੀ, ਤੁਸੀਂ ਦੱਸੋ ਕਿੱਥੇ ਜਾਈਏ? ਕਿਰਪਾ ਰਾਮ ਕਹਿੰਦਾ ਇੱਕ ਗੁਰੂ ਨਾਨਕ ਸਾਹਿਬ ਦਾ ਦਰ ਹੈ ਜਿਹੜਾ ਬਾਬਰ ਨੂੰ ਜਾਬਰ ਕਹਿਣ ਦੀ ਤਾਕਤ ਰੱਖਦਾ ਹੈ। ਜੇ ਤੁਹਾਡਾ ਕੋਈ ਭਲਾ ਕਰ ਸਕਦਾ ਹੈ, ਉਹ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਘਰ ਹੈ, ਤੁਹਾਨੂੰ ਗੁਰੂ ਨਾਨਕ ਸਾਹਿਬ ਦੀ ਸ਼ਰਨ ਲੈਣੀ ਚਾਹੀਦੀ ਹੈ। ਕਿਰਪਾ ਰਾਮ ਨੇ ਸਾਰਿਆਂ ਨੂੰ ਨਾਲ ਲਿਆ, ਕਹਿੰਦੇ ਜੀ ਤੁਸੀਂ ਚੱਲੋ, ਸਾਡੀ ਬਾਂਹ ਫੜਾ ਕੇ ਆਓ ਮਹਾਰਾਜ ਨੂੰ। ਅੰਮ੍ਰਿਤਸਰ ਦੀ ਧਰਤੀ ਤੇ ਆਏ ਸਾਰੇ। ਕਿਸੇ ਨੇ ਕਿਹਾ 21 ਸਰੀਰ ਸਨ, ਕਿਸੇ ਨੇ ਕਿਹਾ 41 ਸਨ। ਇਹਨਾਂ ਨੂੰ ਇੱਥੋਂ ਮਸੰਦਾਂ ਨੇ ਦੱਸਿਆ ਵੀ ਜਿਹੜੀ ਗੁਰੂ ਜੋਤ ਹੈ ਉਹ ਅਨੰਦਪੁਰ ਸਾਹਿਬ ਦਾ, ਸਾਡੀਆਂ ਇੱਜ਼ਤਾਂ ਨੂੰ ਖਤਰਾ, ਸਾਡੇ ਮੰਦਰਾਂ ਨੂੰ ਖਤਰਾ, ਮਹਾਰਾਜ ਕਿਰਪਾ ਕਰੋ, ਅਸੀਂ ਤੁਹਾਡੀ ਸ਼ਰਨ ਚ ਆਏ ਆਂ। ਤੇ ਜਦੋਂ ਮਹਾਰਾਜ ਨੂੰ ਦੁੱਖ ਦੱਸਣ ਲੱਗੇ ਤੇ ਇਹਨਾਂ ਦੀਆਂ ਧਾਵਾਂ ਨਿਕਲ ਗਈਆਂ। ਕਈ ਵਾਰੀ ਦੁੱਖ ਇਹੋ ਜਿਹਾ ਹੁੰਦਾ ਆਪਾਂ ਕਿਸੇ ਨੂੰ ਦੱਸੀਏ ਤੇ ਦੱਸਣ ਵਾਲਾ ਰੋ ਪੈਂਦਾ। ਇਹਨਾਂ ਦੀਆਂ ਧਾਵਾਂ ਨਿਕਲ ਗਈਆਂ। ਇੰਨੇ ਸਮੇਂ ਨੂੰ 9 ਸਾਲ ਦੀ ਉਮਰ ਦਸਵੇਂ ਪਾਤਸ਼ਾਹ ਦੀ, ਬਾਹਰੋਂ ਜੰਗੀ ਪ੍ਰੈਕਟਿਸ ਕਰਦੇ ਸਨ, ਮਹਾਰਾਜ ਬਾਹਰੋਂ ਆਏ, ਇਹ ਰੋ ਰਹੇ ਨੇ ਤੇ ਮਹਾਰਾਜ ਨੇਤਰ ਬੰਦ ਕਰਕੇ ਬੈਠੇ ਐ ਸਟੇਜ ਦੇ ਉੱਪਰ। 9 ਸਾਲ ਦਾ ਬੱਚਾ ਪਿੱਛੋਂ ਵਕੜੀ ਪਾਉਂਦਾ, ਗੁਰੂ ਤੇਗ ਬਹਾਦਰ ਸਾਹਿਬ ਨੂੰ ਇਸ ਤਰ੍ਹਾਂ ਗਲ ਚੋਂ ਵਕੜੀ ਪਾ ਕੇ ਕਹਿੰਦਾ, ਬਾਪੂ ਜੀ ਇਹ ਕੌਣ ਹੈ ਜਿਹੜੇ ਆਪ ਜੀ ਦੀ ਤਾਬਿਆ 'ਚ ਬੈਠੇ ਰੋ ਰਹੇ ਆ? ਮਹਾਰਾਜ ਅੱਖਾਂ ਖੋਲ ਕੇ ਕਹਿੰਦੇ, ਪੁੱਤਰ ਇਹ ਕਸ਼ਮੀਰੀ ਪੰਡਤ ਹੈ। ਬਾਪੂ ਜੀ ਰੋ ਕਿਉਂ ਰਹੇ? ਮਹਾਰਾਜ ਕਹਿੰਦੇ, ਬੇਟਾ ਇਹਨਾਂ ਦੇ ਧਰਮ ਨੂੰ ਖਤਰਾ ਹੈ। ਤੇ ਦਸਵੇਂ ਪਾਤਸ਼ਾਹ ਕਹਿੰਦੇ, ਬਾਪੂ ਜੀ ਇਹਨਾਂ ਦੇ ਧਰਮ ਨੂੰ ਖਤਰਾ ਤੇ ਇਹਨਾਂ ਨੂੰ ਕਹੋ ਤਲਵਾਰ ਚੁੱਕਣ। ਮਹਾਰਾਜ ਕਹਿੰਦੇ, ਪੁੱਤਰ ਪੂਜਾ ਦਾ ਧਨ ਖਾ ਕੇ ਇਹਨਾਂ ਦੇ ਹੱਡ ਗਲ ਕੇ ਕੀ ਇਹ ਤਲਵਾਰ ਚੁੱਕਣ ਜੋਗੇ ਹੈਗੇ ਨੇ? ਤੇ ਦਸਵੇਂ ਪਾਤਸ਼ਾਹ ਕਹਿੰਦੇ, ਮਹਾਰਾਜ ਸਾਨੂੰ ਹੁਕਮ ਕਰੋ, ਅਸ ਕਿਰਪਾਨ ਖੰਡੋ ਖੜਕ ਤੁਬਕ ਤਬਰ ਅਰ ਤੀਰ ਸੈਬ ਸਰੋਹੀ ਸਹਿਥੀ ਯਹ ਹਮਾਰੇ ਪੀਰ। ਆਪ ਜੀ ਕਹਿੰਦੇ ਹੋ ਸਭ ਤੋਂ ਵੱਡਾ ਇਹ ਪੀਰ ਸ਼੍ਰੀ ਸਾਹਿਬ ਹੈ, ਅਸ ਕਿਰਪਾਨ ਖੰਡੋ ਖੜਗ। ਮਹਾਰਾਜ ਦੇ ਜਫਰਨਾਮੇ ਦੇ ਵੀ ਬਚਨ ਨੇ, ਚੂਕਾਰ ਹਮੇ ਹੀਲ ਤੇ ਦਰ ਗੁਜਸ਼ਤ ਹਲਾਲ ਅਸਤ ਬੁਰਦਨ ਬਾਸ਼ ਬਸ਼ੀਰ ਦਸਤ। ਜਦੋਂ ਸਾਰੇ ਹੀਲੇ ਖਤਮ ਹੋ ਜਾਣ ਕਿਰਪਾਨ ਦੇ ਮੁੱਠੇ ਤੇ ਹੱਥ ਪਾ ਲੈਣਾ ਚਾਹੀਦਾ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ, ਪੁੱਤਰ ਜੀ ਸਾਡੇ ਤਲਵਾਰ ਚੁੱਕਿਆ ਵੀ ਹੁਣ ਇਹਨਾਂ ਦਾ ਧਰਮ ਨਹੀਂ ਬਚਣਾ, ਬਾਪੂ ਫਿਰ ਬਚ ਕਿਵੇਂ ਸਕਦਾ ਹੈ? ਤੇ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ, ਪੁੱਤਰ ਬਾਹਰ ਅੱਗ ਲੱਗੀ ਹੋਵੇ ਨਾ ਤੇ ਪਾਣੀ ਦੇ ਛੱਟੇ ਮਾਰਿਆਂ ਅੱਗ ਸ਼ਾਂਤ ਹੁੰਦੀ ਹੈ, ਜਦੋਂ ਕਿਸੇ ਦੇ ਅੰਦਰ ਕੱਟੜਤਾ ਦੀ ਅੱਗ ਲੱਗ ਜੇ ਉੱਥੇ ਫਿਰ ਖੂਨ ਦੇ ਛੱਟੇ ਮਾਰਨੇ ਪੈਂਦੇ ਆ। ਔਰੰਗਜ਼ੇਬ ਦੇ ਅੰਦਰ ਕੱਟੜਤਾ ਦੀ ਅੱਗ ਲੱਗੀ ਹੈ, ਹੁਣ ਕਿਸੇ ਨੂੰ ਧਰਤੀ ਤੇ ਖੂਨ ਡੋਲਣਾ ਪਏਗਾ, ਕੋਈ ਇਹਨਾਂ ਦੀ ਗਵਾਹੀ ਭਰੇਗਾ, ਕਿਸੇ ਨੂੰ ਸੀਸ ਦੇਣਾ ਪਏਗਾ, ਸ਼ਹਾਦਤ ਦੇਣੀ ਪਏਗੀ। ਸ਼ਹੀਦ ਕੀ ਜੋ ਮੌਤ ਹੈ ਉਹ ਕੌਮ ਕੀ ਹਯਾਤ ਹੈ, ਹਯਾਤ ਤੋਂ ਹਯਾਤ ਹੈ ਉਹ ਮੌਤ ਵੀ ਹਯਾਤ ਹੈ। ਪਰ ਬੇਟਾ ਐਸਾ ਕਰੇਗਾ ਕੋਈ ਨਹੀਂ, ਕਿਸੇ ਦੀ ਖਾਤਰ ਕੌਣ ਆਪਣਾ ਸੀਸ ਦਿੰਦਾ, ਇਹਨਾਂ ਦੀ ਗਵਾਹੀ ਕਿਸੇ ਨੇ ਨਹੀਂ ਭਰਨੀ। ਕਹਿੰਦੇ ਜਦੋਂ ਮਹਾਰਾਜ ਨੇ ਇਹ ਕਿਹਾ ਨਾ ਵੀ ਸੀਸ ਦੇਣਾ ਪੈਣਾ ਇਹਨਾਂ ਦੇ ਧਰਮ ਨੂੰ ਬਚਾਉਣ ਵਾਸਤੇ, ਗੁਰੂ ਗੋਬਿੰਦ ਸਿੰਘ ਸਾਹਿਬ ਨੇ 2 ਮਿੰਟ ਨੇਤਰ ਬੰਦ ਕੀਤੇ, ਹੱਥ ਜੋੜ ਕੇ ਕਹਿੰਦੇ, ਬਾਪੂ ਮੈਂ ਤਰਲੋਕੀ ਚ ਝਾਤ ਮਾਰ ਕੇ ਵੇਖ ਲਿਆ, ਤੇਰੇ ਵਰਗਾ ਪਰਉਪਕਾਰੀ ਮੈਨੂੰ ਕਿਤਿਓਂ ਨਜ਼ਰ ਨਹੀਂ ਆਇਆ।
ਬਾਪੂ ਜੀ ਜਾਓ, ਜਿਵੇਂ ਇਹਨਾਂ ਦਾ ਧਰਮ ਬਚ ਸਕਦਾ ਸਾਨੂੰ ਬਚਾਉਣਾ ਚਾਹੀਦਾ। ਮਹਾਰਾਜ ਕਹਿਣ ਲੱਗੇ, ਪੁੱਤਰ ਜੀ ਜੇ ਅਸੀਂ ਚਲੇ ਗਏ ਨਾ ਤੇ ਤੂੰ ਯਤੀਮ ਹੋ ਜਾਣਾ, ਨਿੱਕਾ ਜਿਹਾ ਸਮਾਂ ਖਰਾਬ ਹੈ। ਤੇ ਦਸਵੇਂ ਪਾਤਸ਼ਾਹ ਹੱਥ ਜੋੜ ਕੇ ਕਹਿੰਦੇ, ਮਹਾਰਾਜ ਜੇ ਅੱਜ ਮੇਰੇ ਇਕੱਲੇ ਦੇ ਯਤੀਮ ਹੋਣ ਨਾਲ ਆ ਭਾਰਤ ਦੇ ਲੱਖਾਂ ਮੇਰੇ ਵਰਗੇ ਬੱਚੇ ਯਤੀਮ ਹੋਣ ਤੋਂ ਬਚ ਸਕਦੇ ਨੇ, ਤੇ ਬਾਪੂ ਤੁਸੀਂ ਜਾ ਕੇ ਇਹਨਾਂ ਦਾ ਧਰਮ ਬਚਾਓ, ਮੈਂ ਯਤੀਮ ਹੋਣਾ ਪ੍ਰਵਾਨ ਕਰਦਾ ਹਾਂ। ਇਹ 9 ਸਾਲ ਚ ਮਹਾਰਾਜ ਨੇ ਬਚਨ ਕਹੇ। ਉਹਨੇ।